ਜਿਹੜੇ ਕਿਸਾਨ ਵੀਰ ਕਣਕ ਦੀ ਵਾਢੀ ਤੋਂ ਬਾਅਦ ਖੇਤ ਦੇ ਵਿੱਚ ਮੱਕੀ ਦੀ ਬਿਜਾਈ ਕਰ ਰਹੇ ਨੇ, ਚਾਹੇ ਉਹ ਮੱਕੀ ਪਕਾਉਣ ਦੇ ਲਈ ਆ, ਚਾਹੇ ਮੱਕੀ ਆ ਜਿਹੜੀ ਸਾਈਲੇਜ ਦੇ ਲਈ ਆਪਾਂ ਅਚਾਰ ਜਿਹੜਾ ਪਸ਼ੂਆਂ ਵਾਸਤੇ ਪਾਉਣੇ ਆ, ਉਹਦੇ ਲਈ ਮੱਕੀ ਦੇ ਬੀਜ ਦੀ ਵਰਤੋਂ ਜਿਹੜੀ ਆਪਾਂ ਕਰ ਰਹੇ ਹਾਂ, ਉਹਨਾਂ ਬਾਰੇ ਵੀਡੀਓ ਆ ਗਈ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਨਾਲ ਆਪਣਾ ਜਿਹੜਾ ਜਿਹੜਾ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿਵੇਂ ਜਿਵੇਂ ਬਾਜ਼ਾਰ ਦੇ ਵਿੱਚ ਜਿਹੜੀ ਚੀਜ਼ ਦੀ ਡਿਮਾਂਡ ਵੱਧ ਰਹੀ ਆ, ਜਿਹੜੇ ਬੀਜ ਦੀ ਮੱਕੀ ਦੀ, ਉਸ ਦੇ ਵਿੱਚ ਜਿਹੜੀ ਡੁਪਲੀਕੇਟ ਦੀ ਸਮੱਸਿਆ ਆਉਣਾ ਲਾਜ਼ਮੀ ਹੈ। ਆਪਾਂ ਗੱਲ ਕਰੀਏ ਜੇਕਰ ਪਾਇਨੀਅਰ ਦੀ ਮੱਕੀ ਹੋਈ, ਪਾਇਨੀਅਰ ਦੀ ਸਰ੍ਹੋਂ ਹੋਈ, ਜੋ ਵੀ ਇਹਦੇ ਵਿੱਚ ਬ੍ਰੈਂਡ ਦੇ ਵਿੱਚ ਇਹਦੇ 'ਚ ਡੁਪਲੀਕੇਟ ਆਉਣੇ ਸੁਭਾਵਿਕ ਆ, ਕਿਉਂਕਿ ਇਹਦੀ ਬਾਜ਼ਾਰ ਦੇ ਵਿੱਚ ਡਿਮਾਂਡ ਆ ਜਿਹੜੀ ਬਹੁਤ ਜ਼ਿਆਦਾ ਹੈ।